ਬੁੱਕ ਸਟਾਲ ਤੁਸੀਂ ਆਮ ਦੇਖਿਆ ਹੋਣਗੀਆਂ, ਪਰ ਇੱਕ ਸਪੈਸ਼ਲ ਤਰ੍ਹਾਂ ਦੀਆਂ ਬੁੱਕਸ ਹੈ। ਜਿਵੇਂ ਕਿ ਨੀਚੇ ਲਿਖਿਆ ਨਾ ਕਿ ਕਿਤਾਬਾਂ ਬੋਲਦੀਆਂ ਹਨ, ਇਹ ਕਿਤਾਬਾਂ ਬੋਲਦੀਆਂ ਨੇ।
ਆਪਣੀ ਧਰਤੀ ਹੈ ਜਾਂ ਮਨ ਮਨ ਹਾਂ, ਇਹ ਬਿਲਕੁਲ ਨਾਰਮਲ ਦਿਖ ਰਹੀ ਹੈ ਨਾ।
ਨਾਰਮਲ ਦੇਖੀ ਆਪਾਂ ਨੂੰ
ਹੁਣ ਤੁਸੀਂ ਕੀ ਕੀਤਾ, ਸਾਡੇ ਐਪ ਸਕੈਨ ਕਰੋਗੇ ਨਾ, ਆ ਬਾਹਰ ਆ ਗਿਆ। ਇਹਦੀ ਆਵਾਜ਼ ਸੁਣੋ, ਇਹਦੇ ਨਾਲ ਆਵਾਜ਼ ਆ ਰਹੀ ਹੈ।
सूरज के इर्द गिर्द घूम रही है। वो अपने दोस्तों शुक्र और मंगल के साथ खेलती है और धरती बहुत खास है।
ਸੂਟ ਆਪਣਾ ਜਿਵੇਂ ਸਰ ਇਹ ਦੇਖੋਗੇ ਤੁਸੀਂ, ਆ ਦੇਖੋ ਜ਼ੂਮ ਆਊਟ ਕਰੋ,
ਐਸਟ੍ਰੋਨੌਟ।
रोहन हमेशा एक अंतरिक्ष यात्री बनने का सपना देखता था जो तारों की खोज करता था।
ਆਪਣਾ ਐਸਟ੍ਰੋਨੌਟ ਆ ਗਿਆ ਬਾਹਰ। ਡਿਫਰੈਂਟ
लेकिन अंतरिक्ष हमारे आरामदेह घरों के विपरीत एक खतरनाक जगह है।
ਆਪਣਾ ਸਕਲ ਦਿਖਾਣਾ ਨਾ, ਆਪਣੀ ਖੋਪੜੀ ਕਿਸ ਤਰੀਕੇ ਦੀ ਦਿਖਦੀ ਆ, ਹਨਾ। ਆ ਦੇਖੋ, ਆਪਣੀ ਖੋਪੜੀ ਆ ਗਈ। ਮਤਲਬ ਟੈਕਸਟਾਈਲ ਜਾਂ ਆਪਣੇ ਆਰਕੀਟੈਕਚਰ 'ਚ ਵੀ ਯੂਜ਼ ਹੋ ਰਹੀ ਹੈ ਫਿਲਹਾਲ, ਕਿ ਬਿਲਡਿੰਗਸ ਕਿਸ ਤਰੀਕੇ ਦੀ ਆਪਣੇ ਘਰ ਦੇ ਦਿਖ ਸਕਦੀ ਆ ਆਪਾਂ ਜਦੋਂ ਬਣ ਗਈ, ਹੈ ਨਾ। ਅਸੀਂ ਸੈਕਟਰ ਸਿਲੈਕਟ ਕੀਤਾ Education ਦਾ, ਕਿਉਂਕਿ ਬਾਕੀ ਸਾਰੀ ਚੀਜ਼ਾਂ 'ਚ ਤਾਂ ਆਪਣਾ ਵਿਕਾਸ ਹੋ ਹੀ ਰਿਹਾ।
ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਮਨੋਰੰਜਨ ਮੇਲੇ ਦੀ ਕਵਰੇਜ ਲਗਾਤਾਰ ਕਰ ਰਹੇ ਹਾਂ ਤੇ ਅੱਜ ਮੇਲੇ ਦੇ ਵਿੱਚ ਇੱਕ ਖਾਸ ਚੀਜ਼ ਦਿਖਾਉਣ ਲੱਗਿਆ। ਰੋਜ਼ਾਨਾ ਇੱਕ ਨਾ ਇੱਕ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਤੁਹਾਨੂੰ ਨਵੀਂ ਚੀਜ਼ ਦਿਖਾਈਏ, ਤੇ ਅੱਜ ਇੱਕ ਅਸੀਂ ਇੱਕ ਸਟਾਲ ਤੇ ਪਹੁੰਚੇ ਹਾਂ, ਬੁੱਕ ਸਟਾਲ ਹੈ। ਬੁੱਕ ਸਟਾਲ ਤੁਸੀਂ ਆਮ ਦੇਖਿਆ ਹੋਣਗੀਆਂ, ਪਰ ਇੱਕ ਸਪੈਸ਼ਲ ਤਰ੍ਹਾਂ ਦੀਆਂ ਬੁੱਕਸ ਹੈ। ਜਿਵੇਂ ਕਿ ਨੀਚੇ ਲਿਖਿਆ ਨਾ ਕਿ ਕਿਤਾਬਾਂ ਬੋਲਦੀਆਂ ਹਨ, ਇਹ ਕਿਤਾਬਾਂ ਬੋਲਦੀਆਂ ਨੇ। ਕਿਤਾਬਾਂ ਵੈਸੇ ਬੋਲਦੀਆਂ ਹੁੰਦੀਆਂ, ਕਿਤਾਬਾਂ ਸਾਰਿਆਂ ਨੂੰ ਪੜ੍ਹਨੀਆਂ ਜ਼ਰੂਰੀ ਹੈ, ਪਰ ਅੱਜ ਦੇ ਇਸ ਡਿਜੀਟਲ ਯੁੱਗ ਦੇ ਵਿੱਚ, ਟੈਕਨੋਲੋਜੀ ਦੇ ਯੁੱਗ ਦੇ ਵਿੱਚ ਨਵੀਆਂ ਨਵੀਆਂ ਕੱਢਾਂ ਜਿਵੇਂ ਆਉਂਦੀਆਂ ਰਹਿੰਦੀਆਂ ਨੇ, ਤਾਂ ਜਿਵੇਂ ਲੋਕਾਂ ਦਾ ਇੰਟਰਸਟ ਘੱਟ ਗਿਆ ਕਿਤਾਬਾਂ ਦੇ ਵਿੱਚੋਂ, ਬੁੱਕਸ ਦੇ ਵਿੱਚੋਂ, ਤਾਂ ਇੱਕ ਇੰਟਰਸਟ ਪੈਦਾ ਕਰਨ ਵਾਸਤੇ ਇੱਕ ਨਵੇਂ ਤਰ੍ਹਾਂ ਦੀ ਇੱਕ ਟੈਕਨੋਲੋਜੀ ਦੇ ਦੇ ਅਕੋਰਡਿੰਗ ਇਹਨਾਂ ਨੇ ਸਪੈਸ਼ਲ ਤਰ੍ਹਾਂ ਦੀ ਬੁੱਕਸ ਹੈਗੀਆਂ। ਆਪਾਂ ਤੁਹਾਨੂੰ ਡੈਮੋ ਕਰਕੇ ਦਿਖਾਉਂਦੇ ਹਾਂ ਸਾਡੇ ਆਨਲਾਈਨ ਦੇ ਵਿੱਚ। ਸਰ ਨਮਸਕਾਰ।
ਨਮਸਕਾਰ ਸਰ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੇ ਸਰ ਕਿਸ ਕਿਸ ਚੀਜ਼ ਦੀ ਸਟਾਲ ਹੈ ਇਹ?
ਇਹ ਸਰ ਥ੍ਰੀ ਡੀ ਬੁੱਕਸ ਦੀ ਸਟਾਲ ਹੈ। ਇਹਦੇ ਵਿੱਚ ਬੱਚਿਆਂ ਨੂੰ ਪ੍ਰੈਕਟੀਕਲ ਨੌਲੇਜ ਦੇਣ ਦੇ ਲਈ ਕੁਝ ਬੁੱਕਸ ਬਣਾਈਆਂ ਜੀ।
ਜਿਵੇਂ ਕਿ ਲਿਖਿਆ ਕਿਤਾਬਾਂ ਬੋਲਦੀਆਂ ਨੇ, ਬੋਲਦੇ
ਹਾਂਜੀ, ਇਹ ਕਿਤਾਬਾਂ ਵਾਕਈ ਬੋਲਦੀਆਂ। ਸਾਡੀ ਇੱਕ ਐਪਲੀਕੇਸ਼ਨ ਹੈ Nexdot, ਤੁਸੀਂ ਉਹਦੇ ਸਾਡੀ ਬੁੱਕ ਨੂੰ ਸਕੈਨ ਕਰੋਗੇ ਨਾ, ਜਿਵੇਂ ਮੰਨ ਲਓ ਐਗਜ਼ਾਮਪਲ ਦੇ ਲਈ ਆਪਾਂ ਮੰਨ ਲਓ ਚਾਹੁੰਦੇ ਹੋ ਆ ਸਪੇਸ 'ਤੇ ਜਾਣਾ ਚਾਹੁੰਦੇ ਜਿਵੇਂ, ਨਾ, ਮੰਨ ਆਪਣੀ ਧਰਤੀ ਹੈ ਜਾਂ ਮੰਨ ਮੰਨ ਹਾਂ, ਇਹ ਬਿਲਕੁਲ ਨਾਰਮਲ ਦਿਖ ਰਹੀ ਹੈ ਨਾ।
ਨਾਰਮਲ ਦੇਖੀ ਆਪਾਂ ਨੂੰ
ਹੁਣ ਤੁਸੀਂ ਕੀ ਕੀਤਾ, ਸਾਡੇ ਐਪ ਸਕੈਨ ਕਰੋਗੇ ਨਾ, ਆ ਬਾਹਰ ਆ ਗਿਆ। ਇਹਦੀ ਆਵਾਜ਼ ਸੁਣੋ, ਇਹਦੇ ਨਾਲ ਆਵਾਜ਼ ਆ ਰਹੀ ਹੈ।
सूरज के इर्द गिर्द घूम रही है। वो अपने दोस्तों शुक्र और मंगल के साथ खेलती है और धरती बहुत खास है।
ਇਹ ਕਲੀਅਰ ਸੁਣੋਗੇ, ਬਾਅਦ ਆਪਾਂ ਸਵਾਲ ਸੁਣਨੇ ਨਹੀਂ।
उसके पास एक जादू।
ਕੀ ਬੋਲ ਰਹੇ ਹੋ?
ਹਾਂਜੀ, ਇਹ ਦੱਸ ਰਹੇ ਕਿ ਵੀ ਧਰਤੀ ਕਿਸ ਤਰੀਕੇ ਦੀ ਹੈ, ਹਨਾ, ਇਹਦੀ ਕੀ ਖਾਸੀਅਤ ਹੈ। ਇਹ 'ਚ ਕਹਾਣੀ ਦੀ ਫਾਰਮ 'ਚ ਦੱਸਿਆ ਆਪਾਂ, ਬਿਲਕੁਲ ਐ ਨਹੀਂ ਕਿ ਸਿਰਫ ਐਂ ਦੱਸਦਾ ਕਿ ਧਰਤੀ ਇਹ ਹੋ ਗਿਆ ਇਸ ਤਰੀਕੇ ਨਾਲ, ਆਪੇ ਬਿਲਕੁਲ ਕਹਾਣੀ ਦੀ ਫਾਰਮ 'ਚ ਦੱਸਿਆ ਕਿ ਧਰਤੀ ਆ, ਇਹ 'ਚ ਵਾਤਾਵਰਨ ਕਿਸ ਤਰੀਕੇ ਦਾ ਹੁੰਦਾ, ਲੋਕ ਕਿਵੇਂ ਰਹਿੰਦੇ ਆ, ਹਨਾ, ਉਹ ਸਾਰੀ ਚੀਜ਼ਾਂ ਗੱਲ ਦੱਸੀਆਂ ਗਈਆਂ।
ਰੋਬੋਟ ਵੀ ਦੇਖਿਆ ਸੀ, ਰੋਬੋਟ ਉਹ ਦਿਖਾਓ ਤੁਸੀਂ, ਉਹ ਵਧੀਆ ਲੱਗਦਾ ਇਹ ਇਹ ਐਸਟ੍ਰੋਨੌਟ ਐਸਟ੍ਰੋਨੌਟ
ਹਾਂਜੀ, ਉਹ ਐਸਟਰੋਨੌਟ ਆਪਣਾ, ਹਾਂਜੀ, ਜਿਵੇਂ ਸਪੇਸ ਸੂਟ ਆਪਣਾ। ਜਿਵੇਂ ਸਰ ਇਹ ਦੇਖੋਗੇ ਤੁਸੀਂ, ਆ ਦੇਖੋ ਜ਼ੂਮ ਆਊਟ ਕਰੋ,
रोहन हमेशा एक अंतरिक्ष यात्री बनने का सपना देखता था जो तारों की खोज करता था।
ਆਪਣਾ ਐਸਟਰੋਨੌਟ ਆ ਗਿਆ ਬਾਹਰ।
लेकिन अंतरिक्ष हमारे आरामदेह घरों के विपरीत एक खतरनाक जगह है। इसलिए अंतरिक्ष यात्री सुरक्षित रहने के लिए विशेष सूट पहनते।
ਵੈਰੀ ਗੁੱਡ। ਦਰਸ਼ਕੋ, ਇਹ ਜਿਵੇਂ ਅੱਜ ਕੱਲ੍ਹ ਕਿਤਾਬਾਂ ਦਾ ਹਮੇਸ਼ਾ ਹੀ ਬੋਲਦੀਆਂ ਹੁੰਦੀਆਂ ਨੇ, ਪਰ ਜਿਵੇਂ ਅੱਜ ਕੱਲ੍ਹ ਦੇ ਲੋਕ, ਆਪਣੇ ਪੀੜ੍ਹੀ ਹੈ, ਨਵੇਂ ਬੱਚੇ, ਕਿਤਾਬਾਂ 'ਚੋਂ ਇੰਟਰਸਟ ਘੱਟ ਗਿਆ, ਪਰ ਇੱਕ ਇੰਟਰਸਟ ਪੈਦਾ ਕਰਨ ਵਾਸਤੇ ਟੈਕਨੋਲੋਜੀ ਦੇ ਇਸ ਯੁੱਗ ਦੇ ਵਿੱਚ ਨਵੇਂ ਤਰ੍ਹਾਂ ਦੀ ਇੱਕ ਚੀਜ਼ ਹੈ। ਆਹ ਕਿਸ ਤਰ੍ਹਾਂ, ਮਤਲਬ ਕਿਹੜੀ ਕੰਪਨੀ ਹੈ ਇਹ, ਕੀ ਕੀ ਇਹਦੇ ਬਾਰੇ ਦੱਸੋ ਕੁਝ।
ਸਰ, ਕੰਪਨੀ ਦਾ ਨਾਮ ਸਕਰੋਲ ਆਰ ਹੈ, ਸਕਰੋਲ ਟੈਕਨੋਲੋਜੀਜ਼ ਪ੍ਰਾਈਵੇਟ ਲਿਮਟਿਡ। ਅਸੀਂ ਇੱਕ ਐਪਲੀਕੇਸ਼ਨ ਬਣਾਈ ਹੈ Nexdot. ਅਸੀਂ ਸਰ ਸੌਫਟਵੇਅਰ ਇੰਜੀਨੀਅਰਸ ਹਾਂ ਸਰ। ਹਾਂਜੀ, ਐਪਲੀਕੇਸ਼ਨ Nexdot ਹੈ ਜੀ।
N E X D O T dot.
ਹਾਂਜੀ, ਮੈਂ ਟੀ ਸਾਇਲੈਂਟ ਹੈ ਇਹਦੇ ਵਿੱਚ। ਹਾਂਜੀ, ਅਸੀਂ ਸਰ ਸੌਫਟਵੇਅਰ ਇੰਜੀਨੀਅਰਸ ਹੈ ਤੇ ਸਾਰਿਆਂ ਨੇ ਮਿਲ ਕੇ ਇੱਕ ਐਪ- ਅਸੀਂ ਐਂ ਸੀ ਕਿ ਐਜੂਕੇਸ਼ਨ ਦੇ ਵਿੱਚ ਆਪਣੇ ਗੈਪ ਆ ਜੀ। ਹਾਂਜੀ, ਐਜੂਕੇਸ਼ਨ ਦੇ ਆਪਣੇ ਇੱਕ ਗੈਪ ਹੈ ਕਿ ਉਹ ਪ੍ਰੈਕਟੀਕਲ ਨੌਲੇਜ ਦੇ ਨਹੀਂ ਪਾਉਂਦਾ। ਹੁਣ ਟੀਚਰਸ ਕਲਾਸ 'ਚ ਆਏ, ਉਹ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿ ਚੀਜ਼ਾਂ ਇਸ ਤਰੀਕੇ ਨਾਲ ਕੰਮ ਕਰਦੀਆਂ ਹੋਣਗੀਆਂ, ਮੈਂ ਧਰਤੀ ਆ ਇਸ ਤਰੀਕੇ ਦੀ ਦਿਖਦੀ ਆ, ਜਾਂ ਮੰਨ ਟੀਚਰ ਆਪਾਂ ਚਾਹੁੰਦੇ ਕਿ ਬਾਇਓਲੋਜੀ ਪੜ੍ਹਾਈ ਆ ਉਹਨਾਂ ਨੂੰ, ਹੈ ਨਾ। ਹੁਣ ਆਪਾਂ ਚਾਹੁੰਦੇ ਹਾਂ ਵੀ ਬੁੱਕ, ਹਾਂ, ਆਪਾਂ ਬੁੱਕ 'ਚ ਦਿਖਾਤਾ ਕਿ ਠੀਕ ਹੈ ਇਸ ਤਰੀਕੇ ਦਾ ਹੋਊਗਾ। ਆਪਾਂ ਸਾਡੀ ਬੁੱਕ ਰਾਹੀਂ, ਜਿਵੇਂ ਸਾਡੀ ਇੱਕ ਵੰਡਰਸ ਆਫ ਬਾਡੀ ਹੈ, ਇਹਦੇ ਰਾਹੀਂ ਤੁਸੀਂ ਕਿ ਮੰਨ ਲਓ ਕੰਨ ਦਾ ਪਰਦਾ ਤੱਕ ਦੇ ਸਕਦੇ ਹੋ, ਹੈ ਨਾ, ਖੋਪੜੀ ਕਿਸ ਤਰੀਕੇ ਦਿਖਦੀ ਆ, ਹੈ ਨਾ।
ਹਰ ਸਬਜੈਕਟ ਤੇ ਹੈਗੀਆਂ ਤੁਹਾਡੇ ਜਾਣਕਾਰੀ। ਪਤਾ ਲੱਗਾ ਕਿਤੇ ਐਸਟ੍ਰੋਨੌਟ ਦੇ?
ਮਤਲਬ ਆਪਣੇ ਕੋਲ, ਹਾਂਜੀ ਹਾਂਜੀ, ਜਿਵੇਂ ਐਗਜ਼ਾਮਪਲ ਦੇਖੋ, ਤਿੰਨ ਬੁੱਕਸ ਸਾਡੇ ਕੋਲ ਫਿਲਹਾਲ ਤਾਂ ਸਰ, ਜਿਵੇਂ ਆਪਣੇ ਬੋਡੀ ਪਾਰਟਸ ਬਾਰੇ ਆ ਗਈ, ਸਪੇਸ ਬਾਰੇ ਆ ਗਈ, ਹੈ ਨਾ ਜੀ। Then ਆਪਣੇ ਡਾਇਨਾਸੌਰਸ ਬਾਰੇ ਆ ਗਈ, ਡਾਇਨਾਸੌਰ ਕਿਸ ਤਰੀਕੇ ਦੇ ਸੀ, ਕਿਸ ਤਰੀਕੇ ਦੇ ਦਿਖਦੇ ਸੀ ਨਾ। ਹੁਣ ਮੰਨ ਲਾ ਮੈਂ ਚਾਹੁੰਦਾ ਤੁਸੀਂ ਇਹ ਦੇਖੋ ਕੰਨ ਦਾ ਪਰਦਾ, ਆਪਾਂ ਕਰਨਾ ਕੰਨ ਕੰਨ ਦੇਖਣਾ ਨਾ ਅੰਦਰੋਂ ਆਪਣਾ ਕਿਵੇਂ ਦਿਖਦਾ ਹੈ। ਫਿਰ ਐਪਲੀਕੇਸ਼ਨ ਵਿੱਚ ਤੁਸੀਂ ਬੁੱਕ ਸਿਲੈਕਟ ਕਰੋਗੇ ਸਿੰਪਲੀ। ਇਹ ਤੋਂ ਬਾਅਦ ਇਹ 'ਚ ਦੋ ਲੈਂਗੁਏਜਸ ਹੈ, ਹਿੰਦੀ ਤੇ ਇੰਗਲਿਸ਼। ਮਤਲਬ ਆਪਾਂ ਹਾਂਜੀ ਹਿੰਦੀ ਸਿਲੈਕਟ ਕੀਤੀ। ਹੁਣ ਕੀ ਕੀਤਾ ਆਪਾਂ, ਆ ਸੀ ਇਹਨੂੰ ਕੀਤਾ ਸਕੈਨ, ਆ ਦੇਖੋ ਆ ਬਾਹਰ ਆ ਗਿਆ।
जो कि सुनने और आपकी बॉडी को बैलेंस करने में मदद करते हैं। ये तीन स्टेशंस की तरह हैं।
ਇਹ ਆਪਣਾ ਕੰਨ ਦਾ ਪਰਦਾ, ਆ ਦੇਖੋ, ਹਾਂ ਆ ਆਪਣਾ ਕੰਨ ਆ, ਆਹ ਦੇਖੋ ਬਾਹਰੋਂ, ਪਰ ਅੰਦਰੋਂ ਕਿਵੇਂ ਦਾ ਆ ਦੇਖੋ।
आउटर ईयर फनल की तरह आवाज लेकर जाता है। ਮਿਡਲ ਈਅਰ ਟਾइनी बोन से आवाज को बढ़ाने का काम करता है।
ਬਹੁਤ ਕੰਮ ਦੀ, ਮਤਲਬ ਕਿ ਡਾਕਟਰਾਂ ਵਾਸਤੇ ਵੀ, ਹਰ ਚੀਜ਼
इनर ईयर वाइब्रेशंस को ब्रेन के लिए
ਹਾਂਜੀ ਬਿਲਕੁਲ ਸਰ,
ਵਾਸਤੇ।
सिग्नल में बदलता है।
ਮੰਨ ਲਓ ਪੇਸ਼ੈਂਟ ਨੂੰ ਦਿਖਾ ਸਕਦਾ ਕਿ ਕਿਸ ਤਰੀਕੇ ਦਾ, ਮੰਨ ਲਓ ਦੇਖੋ ਆਪਣਾ ਕੰਨ ਦਾ ਪਰਦਾ, ਕੱਲਾ ਕੱਲਾ ਪਾਰਟ ਦੇਖ ਸਕਦਾ ਹੈ, ਹੈ ਨਾ।
कान के अंदर एक पतली और तनी कान के बाहर की तरफ जो दिखाई देता है उसे ऑरिकल या पिना बोलते हैं।
ਇਹਨੂੰ ਛੋਟਾ ਵੱਡਾ ਕਰਕੇ ਦੇਖ ਲਓ, ਹੈ ਨਾ, ਦੇਖੋ ਕੱਲਾ ਕੱਲਾ ਪਾਰਟ।
ये कान के अंदर की तरफ एक छुपा हुआ पैसेज होता है जिसे यूस्टेशियन ट्यूब बोलते हैं।
ਹਾਂਜੀ, ਹੁਣ ਮੰਨ ਲਓ ਅਸੀਂ ਆਪਣਾ ਸਕਲ, ਮੰਨ ਲਓ ਆਪਣਾ ਅਸੀਂ ਆਪਣਾ ਆਪਣਾ ਸਕਲ ਦਿਖਾਣਾ ਨਾ, ਆਪਣੀ ਖੋਪੜੀ ਕਿਸ ਤਰੀਕੇ ਦੀ ਦਿਖਦੀ ਆ, ਹੈ ਨਾ।
यह मिडल ईयर को आपके थ्रोट के पीछे
ਆ ਦੇਖੋ ਆਪਣੀ ਖੋਪੜੀ ਆ ਗਈ।
और बाहरी हवा के बीच हवा के प्रेशर को बैलेंस्ड रखने के लिए खुलता और बंद होता रहता है।
जो तुम्हारे रक्षा करता है।
का कंट्रोल सेंटर है। इसी वजह से आपको आवाज अच्छे से सुनाई देती।
ਹਾਂਜੀ ਬਿਲਕੁਲ ਬਿਲਕੁਲ ਸਰ, ਬਿਲਕੁਲ ਉਸ ਤਰੀਕੇ ਨਾਲ ਹੀ ਆਉਂਦੇ ਇਹਦੇ ਵਿੱਚ।
जुड़ी हुई कई बोन प्लेट से बना हुआ डोम की शक्ल का होता है। स्कल में कुछ सॉकेट्स होते हैं जिनमें आंख, नाक या कान फिट होते हैं और जिससे देखना।
ਇਹ ਮਤਲਬ ਕਿੱਥੇ ਕਿੱਥੇ ਯੂਜ਼ ਹੋ ਸਕਦਾ ਇਹ ਜਿਹੜੀ ਟੈਕਨੋਲੋਜੀ ਹੈ, ਕਿੱਥੇ ਕਿੱਥੇ ਯੂਜ਼ ਹੋ ਸਕਦਾ?
ਇਹ ਸਰ ਵੈਸੇ ਆਪਣੇ ਡਿਫਰੈਂਟ ਸੈਕਟਰ ਦੇ ਵਿੱਚ ਆ ਚੁੱਕੀ ਹੈ। ਮੰਨ ਲਓ ਆਟੋਮੋਬਾਈਲ ਇੰਡਸਟਰੀ ਹੋ ਗਈ, ਹੈ ਨਾ, ਕਾਰਸ ਵਗੈਰਾ ਦੇਖਣੀ ਆ ਨਾ। ਹੁਣ ਮੰਨ ਲਓ ਟੈਕਸਟਾਈਲ ਜਾਂ ਆਪਣੇ ਆਰਕੀਟੈਕਚਰ 'ਚ ਵੀ ਯੂਜ਼ ਹੋ ਰਹੀ ਹੈ ਫਿਲਹਾਲ, ਕਿ ਬਿਲਡਿੰਗਸ ਕਿਸ ਤਰੀਕੇ ਦੀ ਆਪਣੇ ਘਰ ਦੇ ਦਿਖ ਸਕਦੀ ਆ ਆਪਾਂ ਜਦੋਂ ਬਣ ਗਈ, ਹੈ ਨਾ। ਅਸੀਂ ਸੈਕਟਰ ਸਿਲੈਕਟ ਕੀਤਾ ਐਜੂਕੇਸ਼ਨ ਦਾ, ਕਿਉਂਕਿ ਬਾਕੀ ਸਾਰੀ ਚੀਜ਼ਾਂ 'ਚ ਤਾਂ ਆਪਣਾ ਵਿਕਾਸ ਹੋ ਹੀ ਰਿਹਾ। ਹੁਣ ਦੇਖੋ ਸੌ ਸਾਲ ਪਹਿਲੇ ਜਿਵੇਂ ਪੜ੍ਹਦੇ ਸੀ ਆਪਣੇ ਮਾਤਾ ਪਿਤਾ, ਉਵੇਂ ਆਪਾਂ ਸਾਰੇ ਹੁਣ ਪੜ੍ਹ ਰਹੇ ਹੈਗੇ, ਹੈ ਨਾ। ਉਹ ਚੇਂਜ ਨਹੀਂ ਆ ਪਾਇਆ। ਅਸੀਂ ਚਾਹੁੰਦੇ ਹਾਂ ਕਿ ਐਜੂਕੇਸ਼ਨ ਦੇ ਵਿੱਚ ਇੱਕ ਕ੍ਰਾਂਤੀ ਆ ਸਕੇ, ਉਹ ਕਦੋਂ ਆਊਗੀ? ਜਦੋਂ ਆਪਾਂ ਪਿੱਛੇ ਨੂੰ ਲੋਕਾਂ ਨੂੰ ਪ੍ਰੈਕਟੀਕਲੀ ਦਿਖਾਵਾਂਗੇ ਚੀਜ਼ਾਂ ਕਿਵੇਂ ਕੰਮ ਕਰਦੀਆਂ ਜੀ। ਹਾਂਜੀ, ਟਾਈਮ ਦੇ ਹਿਸਾਬ ਨਾਲ ਬਾਕੀ ਸਾਰੀ ਚੀਜ਼ਾਂ 'ਚ ਹੁਣ ਚੇਂਜ ਆ ਹੀ ਗਿਆ। ਹੁਣ ਦੇਖੋ, ਪਹਿਲਾਂ ਟੈਲੀਫੋਨ ਹੁੰਦੇ ਸੀ, ਹੁਣ ਆਪਣੇ ਕੋਲ ਸਮਾਰਟਫੋਨਸ ਹੈ। ਪਹਿਲਾਂ ਘੋੜਾ ਗੱਡੀ ਹੁੰਦੀ ਸੀ, ਹੁਣ ਆਪਣੇ ਕੋਲ ਕਾਰਸ ਹੈ। ਪਰ ਐਜੂਕੇਸ਼ਨ ਉਵੇਂ ਬੋਰਡ ਦੇ ਤੇ ਟੀਚ ਕਰਦੇ ਸੀ, ਉਵੇਂ ਹੋਣਾ ਬਿਲਕੁਲ। ਤਾਂ ਉਹ ਚੀਜ਼ ਨੂੰ ਚੇਂਜ ਕਰਨ ਦੇ ਲਈ, ਉਹ ਗੈਪ ਨੂੰ ਘਟਾਉਣ ਦੇ ਲਈ ਕਿ ਆਪਾਂ ਅਸਲ ਚੀਜ਼ਾਂ ਕਿਵੇਂ ਕੰਮ ਕਰਦੀਆਂ, ਅਸਲ 'ਚ ਹੁੰਦੀਆਂ ਕਿਵੇਂ ਆ, ਹੈ ਨਾ, ਉਹ 'ਚ ਗੈਪ ਰਹਿ ਜਾਂਦਾ। ਕੋਈ ਲੋਕ ਕਿਵੇਂ ਸੋਚਦੇ ਆ ਬੱਚੇ, ਕੋਈ ਕਿਵੇਂ ਸੋਚਦਾ, ਉਹ ਗੈਪ ਕਿਵੇਂ ਘੱਟ ਕੀਤਾ ਜਾ ਸਕਦਾ? ਜਦੋਂ ਆਪਾਂ ਰੀਅਲ 'ਚ ਦਿਖਾਵਾਂਗੇ ਚੀਜ਼ਾਂ ਕਿਸ ਤਰੀਕੇ ਦੀਆਂ ਹੁੰਦੀਆਂ ਜੀ। ਹਾਂਜੀ।
ਬੱਚੇ ਕਿੰਨਾ ਕੁ ਇੰਟਰਸਟ ਲੈ ਰਹੇ ਇਹਦੇ ਵਿੱਚ? ਬੱਚਾ ਖਾਸ ਕਰਕੇ ਬੱਚੇ ਇਸ ਤਰ੍ਹਾਂ ਦੀ ਚੀਜ਼ਾਂ ਜ਼ਿਆਦਾ ਨਵੀਂ ਚੀਜ਼ ਅਡਾਪਟ ਕਰਦੇ ਆ,
ਹਾਂਜੀ, ਅਸੀਂ ਕੀ ਕੀਤਾ ਸਰ ਇਹਦੇ ਲਈ, ਅਸੀਂ ਡਿਫਰੈਂਟ ਸਕੂਲਾਂ 'ਚ ਵੀ ਜਾ ਰਹੇ ਹਾਂ, ਹੈ ਨਾ। ਹੁਣ ਜਿੱਦਾਂ ਹੁਣ ਤਾਂ ਚੱਲ ਜੂਨ ਚੱਲ ਰਿਹਾ, ਅਸੀਂ ਤਾਂ ਮਈ, ਇਹ ਤੋਂ ਪਹਿਲਾਂ ਸਭ ਦੇ ਮਹੀਨਿਆਂ ਦੇ ਵਿੱਚ ਅਸੀਂ ਸਕੂਲਾਂ 'ਚ ਜਾ ਜਾ ਕੇ ਡੈਮੋ ਕਰਦੇ ਹਾਂ ਇਹਨੂੰ, ਅਤੇ ਬੱਚਿਆਂ ਦਾ ਰਿਸਪੋਂਸ ਬਹੁਤ ਵਧੀਆ ਜੀ। ਇਹਦੇ 'ਚ ਕੋਈ ਏਜ ਲਿਮਿਟ ਨਹੀਂ ਹੈਗੀ। ਹੁਣ ਅਸੀਂ ਕੀ ਕੀਤਾ, ਟੈਸਟ ਕੀਤਾ ਇਹਨੂੰ ਸਭ ਦੇ ਵਿੱਚ ਹੀ, ਨਰਸਰੀ ਵਾਲੇ ਬੱਚੇ ਨੂੰ ਵੀ ਦਿਖਾਇਆ, ਟੈਂਨਥ ਵਾਲੇ ਬੱਚੇ ਨੂੰ ਵੀ ਦਿਖਾਇਆ। ਸਭ ਦਾ ਸਭ ਦੀ ਰੁਚੀ ਜ਼ਿਆਦਾ ਹੈ ਨਾ ਚੀਜ਼ਾਂ ਦੇ ਵਿੱਚ। ਹੁਣ ਕੋਈ ਬੱਚਾ ਡਾਇਨਾਸੌਰ ਵਾਲਾ ਵੱਧ ਦੇਖਣਾ ਚਾਹੁੰਦੇ ਆ, ਜਿਹੜੇ ਵੱਡੇ ਬੱਚੇ ਆ ਉਹ ਚਾਹੁੰਦੇ ਸਾਨੂੰ ਵੀ ਥੋੜ੍ਹਾ ਪ੍ਰੈਕਟੀਕਲੀ ਹੋਰ ਹੋਏ, ਕਿਉਂਕਿ ਸਾਨੂੰ ਇੱਕ ਸਬਜੈਕਟ ਉਹਨੇ ਕਰਿਕੂਲਮ ਦੇ ਵਿੱਚ ਆ ਗਿਆ ਨਾ ਬੋਡੀ ਪਾਰਟਸ ਵਗੈਰਾ, ਤਾਂ ਇਹਨਾਂ 'ਚ ਵੰਡਰਸ ਆਫ ਬੋਡੀ 'ਚ ਜ਼ਿਆਦਾ ਧਿਆਨ ਦੇ ਬੱਚੇ ਜ਼ਿਆਦਾ ਇੰਟਰਸਟ ਸ਼ੋ ਕਰਦੇ ਆ। ਜਿਹੜੇ ਛੋਟੇ ਬੱਚੇ ਆ ਉਹ ਡਾਇਨਾਸੌਰ ਵਗੈਰਾ ਹੋ ਗਏ ਜਾਂ ਇਹਨਾਂ 'ਚ ਜ਼ਿਆਦਾ ਸ਼ੋ ਇੰਟਰਸਟ ਸ਼ੋ ਕਰਦੇ ਆ। ਅਤੇ ਹੁਣ ਅਸੀਂ ਨੈਕਸਟ ਈਅਰ ਸਰ ਅਸੀਂ ਕਰਿਕੂਲਮ ਦੇ ਵਿੱਚ ਵੀ ਆ ਰਹੇ ਹਾਂ। ਮੰਨ ਲਓ ਹੁਣ ਐ ਨਾ ਕਿ ਨਰਸਰੀ ਤੋਂ ਲੈ ਕੇ ਸੈਕਿੰਡ ਕਲਾਸ ਤੱਕ ਦੀ ਜਿੰਨੀ ਵੀ ਕਿਤਾਬਾਂ ਹੈਗੀਆਂ, ਉਹ ਆਪਾਂ ਐਵੇਂ ਕਨਵਰਟ ਕਰ ਰਹੇ ਹਾਂ ਥ੍ਰੀ ਡੀ ਦੇ ਵਿੱਚ ਹੀ। ਹੁਣ ਮੰਨ ਲਓ ਏ ਫੋਰ ਐਪਲ ਆ, ਹੁਣ ਬੁੱਕ 'ਚ ਫੋਟੋ ਬਣੀ ਹੋਈ ਹੈ, ਸਾਡੇ ਐਪ ਰਾਹੀਂ ਉਹ ਦੇਖ ਸਕਦਾ ਐਪਲ ਕਿਸ ਤਰੀਕੇ ਦਾ ਹੁੰਦਾ। ਪੇਰੈਂਟ, ਬੱਚਾ, ਟੀਚਰ ਉਹਨੂੰ ਦਿਖਾ ਸਕਦੇ ਆ ਕਿ ਹਾਂ ਐਪਲ ਇਸ ਤਰੀਕੇ ਦਾ ਹੁੰਦਾ ਹੈ ਨਾ, ਜਾਂ ਬੀ ਫੋਰ।
ਜਲਦੀ ਸਿੱਖਦਾ ਬੰਦਾ। ਜਿਵੇਂ ਆਪਾਂ ਲੈਂਗੁਏਜ ਵੀ ਇਸੇ ਤਰ੍ਹਾਂ ਸਿੱਖਦੇ ਆ, ਜੇ ਸਾਹਮਣੇ ਰੋਟੀ ਪਈ ਆ ਤਾਂ ਆਪਾਂ ਸੋਚਦੇ ਚਪਾਤੀ ਆ ਇਹ, ਤਾਂ ਸਾਹਮਣੇ ਦੇਖ ਕੇ ਜਲਦੀ ਦਿਮਾਗ 'ਚ ਪੈਂਦਾ।
ਕਿਉਂਕਿ ਕੰਸੈਪਟ ਸਾਰਾ ਐਕਚੁਅਲੀ ਵਿਜ਼ੂਅਲਾਈਜੇਸ਼ਨ ਦਾ ਹੈ। ਹੁਣ ਜਦੋਂ ਸਾਡੀ ਬੁੱਕਸ ਰਾਹੀਂ ਤੁਸੀਂ ਮੰਨ ਲਓ ਦੇਖੋਗੇ ਕੋਈ ਵੀ ਚੀਜ਼ ਹੈ ਨਾ, ਆਪਾਂ ਕਿਉਂਕਿ ਇਹ ਚੀਜ਼ ਦੇਖਦੇ ਹਾਂ ਸਰ, ਆਪਾਂ ਚੀਜ਼ ਜ਼ਿਆਦਾ ਜ਼ਿਆਦਾ ਲੰਬੇ ਸਮੇਂ ਤੱਕ ਯਾਦ ਰਹਿੰਦੀ ਹੈ ਨਾ। ਹੁਣ ਮੰਨ ਲਓ ਬੁੱਕਸ ਹੈ, ਇਹ 'ਚ ਜਿੰਨੀ ਵੀ ਚੀਜ਼ਾਂ ਹੈਗੀਆਂ, ਐ ਨਹੀਂ ਹੈਗਾ ਕਿ ਸਿਰਫ ਕਿ ਤੁਸੀਂ ਐਪ ਰਾਹੀਂ ਸਾਰਾ ਕੁਝ ਦੇਖ ਸਕਦੇ। ਤੁਸੀਂ ਬੁੱਕ ਦੇ ਵਿੱਚ ਵੀ ਦੇਖੋਗੇ ਬਹੁਤ ਹਾਈ ਮਤਲਬ ਵਧੀਆ ਵਧੀਆ ਕੁਆਲਿਟੀ ਦੇ ਪਿਕਚਰ ਯੂਜ਼ ਕੀਤੀਆਂ ਗਈਆਂ ਤਾਂ ਕਿ ਬੱਚੇ ਦਾ ਨਾ ਬੁੱਕਸ ਦੇ ਵਿੱਚ ਇੰਟਰਸਟ ਰਹੇ। ਟ੍ਰੈਡੀਸ਼ਨਲ ਮੈਥਡ ਟ੍ਰੈਡੀਸ਼ਨਲ ਮੈਥਡ ਹੈਗੇ ਉਹ ਰਹਿਣ, ਬੁੱਕ ਬੱਚਾ ਬੁੱਕ ਤੋਂ ਹੀ ਪੜ੍ਹੇ ਹੈ ਨਾ, ਬੁੱਕ ਤੋਂ ਪੜ੍ਹ ਲਿਆ, ਜਿਹੜੀ ਨਾਲ ਕਹਾਣੀ ਆਈ ਉਹ ਤੋਂ ਸੁਣ ਲਿਆ। ਇਹਦੇ ਬਾਅਦ ਕੀ ਬੱਚਾ ਸਾਡੇ ਐਪਲੀਕੇਸ਼ਨ ਦੇ ਵਿੱਚ ਕੁਇਜ਼ ਹੈ, ਬੱਚਾ ਖੇਡ ਸਕਦਾ ਆਪਣੀ ਨੌਲੇਜ ਟੈਸਟ ਕਰਨ ਦੇ ਲਈ ਕਿ ਹਾਂ ਹੁਣ ਮੈਨੂੰ ਪਤਾ ਚੱਲ ਗਿਆ ਸਾਰਾ ਕੁਛ, ਦਿਲ ਕਿਸ ਤਰੀਕੇ ਦਾ ਹੁੰਦਾ ਜਾਂ ਲੰਗਸ ਕਿਸ ਤਰੀਕੇ ਦੇ ਹੁੰਦੇ ਆ। ਫਿਰ ਟੈਸਟ ਦੇ ਕੇ ਬੱਚਾ ਪਤਾ ਪਤਾ ਕਰ ਸਕਦਾ ਕਿ ਮੈਨੂੰ ਕਿੰਨਾ ਕੁ ਪਤਾ ਚੱਲ ਗਿਆ। ਜਿਹੜਾ ਜਿਹੜਾ ਕੁਛ ਪੜ੍ਹਿਆ ਉਹ ਵੀ ਉਹ ਤੋਂ ਪੁੱਛਿਆ ਜਾਊਗਾ ਇਹ ਤੋਂ ਬਾਅਦ। ਹਾਂਜੀ
ਮੇਲੇ ਤੋਂ ਇਲਾਵਾ ਤੁਹਾਨੂੰ ਮਿਲਣਾ ਹੋਵੇ ਤਾਂ ਕਿਤੇ ਜਿਸੇ ਤੁਹਾਨੂੰ ਕੰਟੈਕਟ ਕਰਨਾ ਹੋਵੇ, ਕਿਸ ਤਰ੍ਹਾਂ ਕਰ ਸਕਦੇ?
ਸਰ, ਸਾਡਾ ਮੀਚੂਰ ਚੌਂਕ 'ਤੇ ਆਫਿਸ ਹੈ, ਸੋਫਿਟੀ ਰੋਡ ਕੋਲੇ। ਹਾਂਜੀ, ਉੱਥੇ ਆਪਣੇ ਆਰ ਓ ਆਰ ਓ ਦੇ ਸਾਹਮਣੇ ਆਪ ਬਿਲਡਿੰਗ ਹੈ। ਜੇ ਤੁਸੀਂ ਆਪਣੇ ਸੋਫਿਟੀ ਰੋਡ 'ਤੇ ਆਉਂਗੇ ਨਾ ਮੀਸੂ ਚੌਂਕ 'ਤੇ, ਉੱਥੋਂ ਬਸ ਰਾਈਟ ਸਾਈਡ ਦੇ ਵਿੱਚ ਮੁੜ ਜਾਣਾ ਬਸ, ਉੱਥੇ ਆਪਣਾ ਆਫਿਸ ਹੈ ਸਰ।
ਟੈਕਨੋਲੋਜੀ ਕਿਹਨੇ ਕੀਤੀ ਹੈ ਡਿਵੈਲਪ, ਕਿਹਨੇ ਬਣਾਈ ਹੈ ਇਹ?
ਇਹ ਸਰ ਟੈਕਨੋਲੋਜੀ ਦਾ ਏ ਆਰ ਹੈ, ਔਗਮੈਂਟ ਰਿਐਲਿਟੀ। ਇਹ ਵੈਸੇ ਤਾਂ ਕਾਫੀ ਸਾਲਾਂ ਉੱਨੀ ਸੌ ਅਠਾਨਵੇਂ ਦੇ ਵਿੱਚ ਇੰਟਰੋਡਿਊਸ ਹੋ ਗਈ ਸੀ, ਪਰ ਇਹ ਮਤਲਬ ਜਿਹੜੀ ਇਵੋਲਵ ਆ ਹੌਲੀ ਹੌਲੀ ਕਰਕੇ ਹੋਈ ਹੈ। ਅਤੇ ਅਸੀਂ ਹੁਣ ਦੇਖਿਆ ਦੋ ਸਾਲ ਪਹਿਲਾਂ ਤੋਂ ਕੰਮ ਸਟਾਰਟ ਕੀਤਾ ਸੀ।
ਕਿਸ ਤਰੀਕੇ ਨਾਲ ਕਰਨੀ ਆ ਉਹ ਤੁਸੀਂ ਡਿਵੈਲਪ ਕਰ
ਹਾਂਜੀ, ਵੀ ਕਿਉਂਕਿ ਦੋ ਸਾਲ ਪਹਿਲਾਂ ਅਸੀਂ ਇਹ 'ਤੇ ਕੰਮ ਕਰਨਾ ਸਟਾਰਟ ਕੀਤਾ ਸੀ, ਕਿਉਂਕਿ ਇਹ ਪਹਿਲਾਂ ਥੋੜ੍ਹੀ ਬਹੁਤ ਹੀ ਚੱਲ ਰਹੀ ਹੈਗੀ ਬਾਕੀ ਬਾਕੀ ਸੈਕਟਰ ਦੇ ਵਿੱਚ, ਹੌਲੀ ਕਰਕੇ ਇਵੋਲਵ ਹੋ ਰਹੀ ਹੈ ਨਾ, ਸਾਰੀ ਚੀਜ਼ਾਂ ਚੇਂਜ ਹੋ ਰਹੀਆਂ, ਤਾਂ ਬਾਕੀ ਸਾਰੀ ਫੀਲਡਸ ਤਾਂ ਪਕੜੀ ਗਈਆਂ। ਐਜੂਕੇਸ਼ਨ ਦੇ ਵਿੱਚ ਸਾਨੂੰ ਇਹ ਚੀਜ਼ ਵਿਕਸਿਤ ਕਰਨੀ ਪੈ ਰਹੀ ਹੈ ਨਾ ਕਿ ਇਹ ਚੀਜ਼ ਵਧੀਆ ਤਰੀਕੇ ਨਾਲ ਚੱਲ ਪਵੇ ਹੈ ਨਾ, ਬੱਚਿਆਂ ਨੂੰ, ਲੋਕਾਂ ਨੂੰ ਦਿਖਾ ਸਕੇ ਚੀਜ਼ਾਂ ਕਿਵੇਂ ਕੰਮ ਕਰਦੀਆਂ। ਟੈਕਨੋਲੋਜੀ ਦਾ ਨਾਮ ਐਸੇ ਸਰ ਇਹਦਾ ਏ ਆਰ ਹੈ, ਔਗੂਮੈਂਟਡ ਰਿਐਲਿਟੀ। ਇੱਕ ਤਾਂ ਹੁੰਦਾ ਵੀ ਆਰ, ਵੀ ਆਰ ਆਪਾਂ ਹੈਡਸੈਟ ਪਹਿਨ ਲੈਂਦੇ ਹਾਂ, ਉਹਦੀ ਕੋਸਟਿੰਗ ਮੰਨ ਲਓ ਪੈਂਤੀ ਸੌ ਡਾਲਰ ਹੁੰਦੀ ਆ, ਪੈਂਤੀ ਸੌ ਡਾਲਰ ਤੱਕ ਦੀ ਹੁੰਦੀ ਆ। ਪਰ ਸਾਡੇ ਬੁੱਕਸ ਕੀ ਆ, ਐਪਲੀਕੇਸ਼ਨ ਬਿਲਕੁਲ ਫ੍ਰੀ ਹੈ, ਕੋਈ ਵੀ ਨਾਰਮਲ ਫੋਨ 'ਤੇ ਚੱਲ ਜੂਗਾ, ਐਂਡਰੋਇਡ ਆ, ਆਈਓਐਸ ਹੈ ਨਾ, ਉਹ 'ਤੇ ਨਾਰਮਲੀ ਚੱਲ ਜੂਗਾ ਕਿਸੇ ਵੀ ਫੋਨ 'ਤੇ। ਐਪਲੀਕੇਸ਼ਨ ਪਲੇ ਸਟੋਰ ਤੋਂ ਡਾਊਨਲੋਡ ਕਰ ਲਓ ਤੁਸੀਂ। ਜਿਹੜੀ ਬੁੱਕ ਹੈ ਉਹਦੀ ਕੋਸਟਿੰਗ ਆ ਸਾਡੀ ਕੁਛ ਕੁਛ, ਮੰਨ ਲਓ ਬੁੱਕ ਦੀ ਅਸੀਂ ਕੋਸਟਿੰਗ ਵੀ ਘੱਟ ਹੀ ਰੱਖੀ ਹੈ। ਮੰਨ ਲਓ ਇੱਕ ਬੁੱਕ ਆਪਣੀ ਵੈਸੇ ਤਾਂ ਐਮ ਆਰ ਪੀ ਦਾ ਫੋਰ ਡਬਲ ਨਾਈਨ ਹੈ, ਪਰ ਡਿਸਕਾਊਂਟ ਵੀ ਦਿੰਦੇ ਹਾਂ ਜੇ ਤੁਸੀਂ ਤਿੰਨੇ ਬੁੱਕਸ ਇਕੱਠੀਆਂ ਲੈਂਦੇ ਹੋ। ਜੇ ਮੈਂ ਆਪਣੀ ਬੋਡੀ ਪਾਰਟਸ ਬਾਰੇ ਸੀ ਆ ਗਈ, ਹਾਂਜੀ, ਅਤੇ ਆਪਣੀ
ਤੁਹਾਡੀ ਟੀਮ 'ਚ ਕੌਣ ਕੌਣ? ਸਾਰਿਆਂ ਨੇ ਇੰਟਰੋਡਕਸ਼ਨ ਕਰ ਲਈ ਇੱਕ ਇੱਕ ਵਾਰੀ। ਆਪਣਾ ਆਪਣਾ ਨਾਮ।
ਜ਼ਰੂਰ ਸਰ।
ਹਾਂਜੀ ਸਰ, ਤੁਹਾਡਾ ਨਾਮ ਕੀ ਹੈ?
सर, मेरा नाम अ, पवन है सर, मैं आंध्र प्रदेश से हूँ।
मेरा नाम सौम्या है and I am from Delhi. Sir, ਮੇਰਾ ਨਾਮ ਪ੍ਰਭਜੋਤ ਹੈ, ਮੈਂ ਤਲਵੰਡੀ ਸਾਬੋ ਤੋਂ ਹਾਂ।
हाँ, नमस्ते, मेरा नाम साक्षी है, मैं बिहार से हूँ।
ਤੁਹਾਨੂੰ ਤੁਹਾਡਾ ਜਿਹੜਾ ਇਹ ਟੈਕਨੋਲੋਜੀ ਸਾਰਿਆਂ ਤੱਕ ਪਹੁੰਚੇ ਤਾਂ ਕਿ ਲੋਕ ਵੀ ਇਹਨੂੰ ਦੇਖਣ ਤੇ ਅਡਾਪਟ ਕਰਨ, ਤਾਂ ਆਪਣਾ ਹੋਰ ਡਿਵੈਲਪਮੈਂਟ ਦੇਸ਼ ਦੀ ਹੋਵੇ ਤੇ ਲੋਕ ਬੱਚੇ ਵੀ ਅੱਗੇ ਵੱਧ ਸਕਣ।
ਬਿਲਕੁਲ ਸਰ, ਅਸੀਂ ਚਾਹੁੰਦੇ ਕਿ ਦੇਸ਼ ਦੀ ਨੀਂਹ ਮਜ਼ਬੂਤ ਉਦੋਂ ਹੀ ਹੋਊਗੀ ਜਦੋਂ ਆਪਾਂ ਚੀਜ਼ਾਂ ਨੂੰ ਅਸਲ 'ਚ ਦਿਖਾਵਾਂਗੇ, ਚੀਜ਼ਾਂ ਕਿਵੇਂ ਕੰਮ ਕਰਦੀਆਂ। ਪ੍ਰੈਕਟੀਕਲਿਟੀ ਜਿੰਨੀ ਜ਼ਿਆਦਾ ਹੋਊਗੀ, ਉਨੀ ਜ਼ਿਆਦਾ ਦੇਸ਼ ਤਰੱਕੀ ਕਰੂਗਾ।
ਤਾਂ ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਕਿਸ ਤਰ੍ਹਾਂ ਲੱਗੀ, ਟੈਕਨੋਲੋਜੀ ਇਹਨਾਂ ਦੀ ਕਿਵੇਂ ਲੱਗੀ? ਬਹੁਤ ਮਿਹਨਤ ਕਰ ਰਹੇ ਆ, ਕਿਉਂਕਿ ਟੈਕਨੋਲੋਜੀ ਦਾ ਯੁੱਗ ਹੈ, ਟੈਕਨੀਕਲ ਯੁੱਗ ਹੈ, ਉਹਦੇ ਨਾਲ ਨਾਲ ਆਪਾਂ ਨੂੰ ਚੱਲਣਾ ਪੈਂਦਾ, ਸਮੇਂ ਦੇ ਹਾਣੀ ਬਣਨਾ ਪੈਂਦਾ। ਤਾਂ ਸਮੇਂ ਦੇ ਹਾਣੀ ਬਣੀ ਆਪਾਂ ਇਸ ਚੀਜ਼ਾਂ ਜਿਹੜੀਆਂ ਟੈਕਨੀਕਲ ਹੈ, ਜਿਵੇਂ ਅੱਜ ਕੱਲ੍ਹ ਪੜ੍ਹਾਈ ਤੋਂ ਬੱਚੇ ਬੋਰ ਹੋ ਜਾਂਦੇ ਆ ਤੇ ਇੱਕ ਐਜੂਕੇਸ਼ਨ 'ਚ ਬਹੁਤ ਵਧੀਆ ਕੰਮ ਆ ਸਕਦੀ ਚੀਜ਼ ਇਹ ਬੱਚਿਆਂ ਨੂੰ ਇੰਟਰਸਟ ਬਣਾਉਣ ਵਾਸਤੇ। ਕਿਸੇ ਵੀ ਚੀਜ਼ ਨੂੰ ਸਿੱਖਣਾ ਹੋਵੇ ਤਾਂ ਆਪਾਂ ਸਾਹਮਣੇ ਕੋਈ ਚੀਜ਼ ਪਈ ਹੋਵੇ ਤਾਂ ਉਹਨੂੰ ਦੇਖ ਕੇ ਬੱਚਾ ਕਹਿ ਦਿੰਦਾ ਵੀ ਇਹ ਐਪਲ ਹੈ, ਤਾਂ ਐਪਲ ਉਹਦੇ ਦਿਮਾਗ 'ਤੇ ਸਟਕ ਜਲਦੀ ਕਰ ਜਾਂਦਾ। ਉਸੇ ਤਰੀਕੇ ਨਾਲ ਇਹ ਕੰਮ ਕਰ ਰਿਹਾ ਐਪਲੀਕੇਸ਼ਨ ਰਾਹੀਂ, ਜਿਹੜੀ ਬੁੱਕਸ ਦੇ ਵਿੱਚ ਪਿਕਚਰ ਹੁੰਦੀ ਹੈ ਉਹਨੂੰ ਵਿਜ਼ੂਅਲਾਈਜ਼ ਕਰਨ ਦਾ, ਉੱਤੇ ਬਿਲਕੁਲ ਰੀਅਲ ਦੇ ਤਰੀਕੇ ਨਾਲ ਦਿਖਾ ਦਿੰਦਾ। ਇਹ ਨਹੀਂ, ਨਾਲ ਨਾਲ ਉਹਦਾ ਇਹਦੇ ਬਰੀਫ ਵੀ ਕਰਦਾ ਵੀ ਕੀ ਚੀਜ਼ ਹੈ ਇਹ, ਇਹਦੀ ਸਟੋਰੀ ਕੀ ਹੈ, ਇਹਦਾ ਹਿਸਟਰੀ ਕੀ ਹੈ, ਹਰ ਚੀਜ਼ ਦੇ ਵਿੱਚ ਮਤਲਬ ਕਿ ਉਹ ਬਰੀਫ ਡਿਟੇਲ ਦੇ ਵਿੱਚ ਕਰਦਾ। ਤਾਂ ਦੋਸਤੋ, ਤੁਹਾਨੂੰ ਕਿਵੇਂ ਲੱਗੀ ਇਹ ਟੈਕਨੋਲੋਜੀ, ਕਮੈਂਟ ਕਰਕੇ ਦੱਸਿਓ ਤੇ ਇਹਨਾਂ ਕੋਲ ਵਿਜ਼ਿਟ ਕਰੋ, ਜਾਣਕਾਰੀ ਲਓ, ਇਹਦੇ ਨਾਲ ਜੁੜੋ ਟੈਕਨੋਲੋਜੀ ਨਾਲ। ਮੈਂ ਦੇਵਕਰਨ, ਕੈਮਰੇ ਦੇ ਪਿੱਛੇ ਸੁਨੀਲ ਮਹਿਰਾ, ਤੁਸੀਂ ਵੇਖ ਰਹੇ ਹੋ Panj Pani T V.
ਸਾਡੇ ਫੇਸਬੁੱਕ ਪੇਜ ਅਤੇ YouTube channel Panj Pani T V ਦੇ ਨਾਲ ਜ਼ਰੂਰ ਜੁੜੋ ਤਾਂ ਕਿ ਸਾਡੇ ਦੁਆਰਾ ਪਾਈਆਂ ਗਈਆਂ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ।